ਕਲਾਸ ਤਿੰਨ ਚਾਰ ਕੀ ਭਰਤੀ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। A I A ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। N Z I A ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸ਼ੁਰੂ ਕਰੋ। A I A को मानता दो, ਮਾਨਤਾ ਦੋ, ਮਾਨਤਾ। Recognise A I A, A I A ਜ਼ਿੰਦਾਬਾਦ।
ਹਾਂਜੀ।
ਅੱਜ L I C ਦੇ ਵਿੱਚ ਸਾਢੇ ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਆਲ ਇੰਡੀਆ ਇੰਸ਼ੋਰੈਂਸ ਇੰਪਲਾਈਜ਼ ਦੇ ਐਸੋਸੀਏਸ਼ਨ ਦੇ ਬੈਨਰ ਥੱਲੇ ਅਸੀਂ ਇੱਕ ਘੰਟੇ ਦਾ ਵਾਕਆਊਟ ਕਰਨ ਜਾ ਰਹੇ ਹਾਂ। ਵਾਕਆਊਟ ਦਾ ਸਾਡੇ ਦੋ ਮੁੱਦੇ ਨੇ। ਇੱਕ ਮੁੱਦਾ ਹੈਗਾ L I C ਦੇ ਵਿੱਚ ਨਵੀਂ ਭਰਤੀ ਕਲਾਸ ਤਿੰਨ ਤੇ ਚਾਰ ਦੇ ਵਿੱਚ ਕੀਤੀ ਜਾਵੇ ਤੇ ਸਾਡੀ ਜਿਹੜੀ ਜਥੇ ਜਥੇਬੰਦੀ ਹੈ All India Insurance Employees Association, ਉਹਨੂੰ ਰੈਕੋਗਨਾਈਜ਼ ਕੀਤਾ ਜਾਵੇ। ਪਹਿਲੇ ਮੁੱਦੇ ਤੇ ਮੈਂ ਗੱਲਬਾਤ ਕਰਦੇ ਹੋਏ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ ਕਿ ਲੁਧਿਆਣਾ ਦੇ ਵਿੱਚ ਅਗਰ ਮੈਂ ਗੱਲ ਕਰਾਂ ਤਾਂ ਸਾਡੇ ਕੋਲ ਸਟਾਫ ਡੇ ਬਾਈ ਡੇ ਲਗਾਤਾਰ ਘਟਦਾ ਜਾ ਰਿਹਾ, ਚਾਹੇ ਉਹ ਟਰਾਂਸਫਰ ਹੋ ਕੇ ਜਾ ਰਹੇ ਨੇ, ਚਾਹੇ ਉਹਨਾਂ ਦੀ ਪ੍ਰਮੋਸ਼ਨ ਹੋ ਕੇ ਜਾ ਰਹੀ ਹੈ। ਕਲਾਸ ਤਿੰਨ ਕੈਡਰ ਦੀ ਮੈਂ ਗੱਲ ਕਰ ਰਿਹਾ। ਦੂਸਰੇ ਪਾਸੇ ਰਿਟਾਇਰਮੈਂਟ ਹੋ ਰਹੀ ਹੈ ਔਰ ਤੀਸਰਾ ਕਾਰਨ ਹੈ ਅਨਫੋਰਚੂਨੇਟਲੀ ਸਾਡੇ ਕਿਸੇ ਸਾਥੀ ਦੀ ਡੈਥ ਹੋ ਜਾਣਾ। ਅਸੀਂ ਸਰਕਾਰ ਕੋਲੋਂ ਅੱਜ ਦੇ ਇਸ ਘੰਟੇ ਦੇ ਵਿੱਚ ਵਾਕਆਊਟ ਦੇ ਵਿੱਚ ਇੱਕ ਅ, ਮੰਗ ਕਰ ਰਹੇ ਹਾਂ ਕਿ L I C ਦੇ ਵਿੱਚ ਕਲਾਸ ਤਿੰਨ ਤੇ ਚਾਰ ਦੀ ਭਰਤੀ ਕੀਤੀ ਜਾਵੇ। ਸਾਡੀ ਜੈਨੂਇਨ ਡਿਮਾਂਡ ਇਹ ਹੈ ਕਿ ਵੀ ਪਿਛਲੇ ਦੌਰ ਦੇ ਵਿੱਚ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ L I C 'ਚ ਭਰਤੀ ਹੋਈ ਤਾਂ ਆਲ ਓਵਰ ਜ਼ੋਨ ਦੇ ਵਿੱਚ ਅੱਠ ਹਜ਼ਾਰ ਵੈਕੈਂਸੀਆਂ ਡਿਕਲੇਅਰ ਕੀਤੀਆਂ ਗਈਆਂ ਸੀ, ਜਿਹਦੇ ਤੋਂ ਸਤਾਈ ਸੌ ਵੈਕੈਂਸੀਆਂ ਅ- ਅਜੇ ਵੀ ਖਾਲੀ ਪਈਆਂ ਨੇਗੀਆਂ। ਅਸੀਂ ਮੰਗ ਕਰਦੇ ਹਾਂ ਪਹਿਲਾਂ ਤਾਂ ਉਹ ਸਤਾਈ ਸੌ ਵੈਕੈਂਸੀਆਂ ਪੂਰੀਆਂ ਭਰੀਆਂ ਜਾਣ। ਦੂਜੀ ਮੰਗ ਸਾਡੀ ਇਹ ਹੈ ਕਿ ਵੀ ਜਿਹੜੇ ਸਾਥੀ ਰਿਟਾਇਰ ਹੋ ਗਏ, ਉਹਨਾਂ ਦੀ ਥਾਂ ਦੇ ਉੱਤੇ ਵੀ ਸਾਡੇ ਕੋਲ ਕੁਝ ਵੈਕੈਂਟ ਹੋ ਗਿਆ, ਵੈਕਿਊਮ ਕਲੀਅਰ ਜ਼ਿਆਦਾ ਕ੍ਰੀਏਟ ਹੋ ਗਿਆ, ਉਹ ਸਾਡਾ ਵੈਕਿਊਮ ਵੀ ਸਾਡਾ ਕਲੀਅਰ ਕੀਤਾ ਜਾਵੇ ਤਾਂ ਕਿ ਸਾਡੇ ਕੋਲ ਨਵੀਂ ਭਰਤੀ ਹੋਵੇ। L I C ਦੇ ਵਿੱਚ ਨਵੀਂ ਭਰਤੀ ਇਸ ਕਰਕੇ ਵੀ ਅਸੀਂ ਮੰਗ ਕਰ ਰਹੇ ਹਾਂ ਕਿ ਅੱਜ ਕੱਲ੍ਹ L I C ਦੇ ਵਿੱਚ ਗੱਲ ਚੱਲ ਰਹੀ ਹੈ ਡਿਜੀਟਲਾਈਜੇਸ਼ਨ ਯੁੱਗ ਦੀ, ਪਰ ਉਹ ਡਿਜੀਟਲਾਈਜੇਸ਼ਨ ਯੁੱਗ ਨੂੰ ਚਲਾਉਣ ਦੇ ਲਈ ਨੌਜਵਾਨਾਂ ਦੀ ਲੋੜ ਹੈ। ਸਾਡਾ ਬਹੁਤ ਸਾਰਾ ਨੌਜਵਾਨ ਬੇਰੁਜ਼ਗਾਰ ਹੋਇਆ ਬੈਠਾ ਹੈ। ਸਾਡੀ ਜਥੇਬੰਦੀ ਦੀ ਕਾਲ ਹੈ ਵੀ ਪਬਲਿਕ ਸੈਕਟਰ ਦੇ ਵਿੱਚ ਸਰਕਾਰੀ ਨੌਕਰੀਆਂ ਦਾ ਤੋਂ ਜਲਦੀ ਤੋਂ ਜਲਦੀ ਭਰਤੀ ਕੀਤੀ ਜਾਵੇ।
ਵਰਕਿੰਗ ਕਿੰਨੇ ਮੁਲਾਜ਼ਮ ਤੁਹਾਡੇ?
ਸਾਡੇ ਕੋਲ ਇਸ ਵੇਲੇ ਇੱਕ ਸੌ ਛਿਆਸੀ ਵਰਕਰ ਵਰਕਰ ਹੈ ਲੁਧਿਆਣਾ ਦੇ ਵਿੱਚ ਕਲਾਸ ਤਿੰਨ ਚਾਰ। ਜੇ ਅਸੀਂ ਨਾ ਕੰਮ ਦੀ ਗੱਲ ਕਰਦੇ ਹਾਂ ਤਾਂ L I C ਦਾ ਜਿਹੜਾ ਕੰਮ ਹੈ, ਤੁਸੀਂ ਪ- ਪੂਰੇ ਅ, ਤੁਹਾਡੇ ਕੋਲ ਜ਼ਿਆਦਾ ਇਨਫੋਰਮੇਸ਼ਨ ਹੋਏਗੀ ਮੇਰੇ ਤੋਂ ਜ਼ਿਆਦਾ, ਕਿਉਂਕਿ L I C ਨਾ ਕੇਵਲ ਇੰਡੀਆ ਦੇ ਵਿੱਚ ਬਲਕਿ ਵਿਸ਼ਵ ਦੇ ਵਿੱਚ ਫੇਮਸ ਹੋਈ ਹੋਈ ਹੈ, ਕਿਉਂਕਿ ਇੱਕੋ ਇੱਕ ਕਾਰਨ ਹੈ, ਲੋਕਾਂ ਨੂੰ L I C ਤੇ ਵਿਸ਼ਵਾਸ ਹੈ।
ਕਾਰਨ ਕੀ ਹੈ ਜੀ? ਭਰਤੀ ਕਿਉਂ ਨਹੀਂ ਕਰ ਰਹੇ?
ਕਾਰਨ ਇਹ ਹੈ ਕਿ ਜਿਹੜੀਆਂ ਸਰਕਾਰ ਦੀਆਂ ਮਾਰੂ ਨੀਤੀਆਂ ਨੇਗੀਆਂ, ਉਹਨਾਂ ਨੇ ਇਸ ਪ੍ਰਾਈਵੇਟ ਸੈਕਟਰ ਨੂੰ ਜ਼ਿਆਦਾ ਇੰਪੋਰਟੈਂਸ ਦਿੱਤੀ ਹੋਈ ਹੈ। ਪਰ ਪਬਲਿਕ ਸੈਕਟਰ ਦਾ ਪ੍ਰਾਈਵੇਟ ਕਰ ਦੇਣਾ, ਨਿੱਜੀ ਹ- ਹੱਥਾਂ ਦੇ ਵਿੱਚ ਸਰ ਆਪਣੇ ਸਰਕਾਰੀ ਅਦਾਰਿਆਂ ਨੂੰ ਦੇ ਦੇਣਾ, ਇਹ ਇੱਕ ਕਾਰਨ ਹੈ। ਔਰ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਪਬਲਿਕ ਸੈਕਟਰ ਸਰਕਾਰ ਦੀ ਸਰਕਾਰ ਨੂੰ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਕੰਟਰੀਬਿਊਟ ਕਰ ਰਹੇ ਨੇ, ਉਹਨਾਂ ਦੀ ਡਿਵੈਲਪਮੈਂਟ ਦੇ ਵਿੱਚ, ਨੇਸ਼ਨ ਬਿਲਡਿੰਗ ਦੇ ਵਿੱਚ, ਉਹ ਸਾਡਾ ਅਦਾਰਾ ਬੜਾ ਟੌਪ ਦਾ ਅਦਾਰਾ L I C, ਇਹਦੇ ਵਿੱਚ ਇਹਨੂੰ ਪ੍ਰਾਈਵੇਟ ਨਾ ਵੀ ਕੀਤਾ ਜਾਵੇ, ਬਲਕਿ ਇਹਦੇ ਵਿੱਚ ਕਲਾਸ ਤਿੰਨ ਚਾਰ ਦੇ ਵਿੱਚ ਭਰਤੀ ਕੀਤੀ ਜਾਵੇ।
ਕੀ ਕੀ ਲੱਗਦਾ, ਇਹਨੇ ਕਿਉਂ ਨਹੀਂ ਭਰਤੀ ਕਰ ਰਹੇ, ਕਿਉਂ ਨਹੀਂ?
ਸਰਕਾਰ ਸਰਕਾਰ ਦੀ ਨੇ ਇੱਕ ਤਹੱਈਆ ਕੀਤਾ ਹੋਇਆ ਕਿ ਵੀ ਸਰਕਾਰੀ ਅਦਾਰਿਆਂ ਨੂੰ ਅਸੀਂ ਨਿ- ਨਿੱਜੀਕਰਨ ਕਰ ਦੇਣਾ।
ਅਡਾਨੀਆਂ ਦੇ ਕਾਰਪੋਰੇਟ ਸੈਕਟਰ ਨੂੰ ਵੇ- ਵੇਚਣ ਦਾ ਤਹੱਈਆ ਕੀਤਾ ਹੋਇਆ, ਲੇਕਿਨ ਸਾਡੇ ਜਥੇਬੰਦੀ All India Insurance Employees Association ਪੂਰੇ ਆਲ ਇੰਡੀਆ ਲੈਵਲ ਦੇ ਉੱਤੇ ਸਟਰਗਲ ਕਰ ਰਹੀ ਹੈ ਵੀ ਅਸੀਂ ਕਿਸੇ ਵੀ ਕੀਮਤ ਤੇ ਇਹਨੂੰ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ।
ਕੰਮਕਾਰ ਬੰਦ ਕੀਤੇ ਗਏ?
ਅੱਜ ਅਸੀਂ ਇੱਕ ਘੰਟੇ ਲਈ ਕੰਮਕਾਰ ਕੀਤਾ ਹੈ ਔਰ ਮੈਂ ਇੱਥੇ ਜਾਣਕਾਰੀ ਦੇਣਾ ਚਾਹੁੰਦਾ, ਇੱਕ ਘੰਟੇ ਦਾ ਕੰਮ ਅਸੀਂ ਪੂਰੇ ਆਲ ਓਵਰ ਬ੍ਰਾਂਚਾਂ ਦੇ ਵਿੱਚ, ਤੇਰਾਂ ਬ੍ਰਾਂਚਾਂ ਨੇ ਲੁਧਿਆਣਾ ਦੇ ਵਿੱਚ, ਇਹ ਜਿਹੜਾ ਇੱਕ ਘੰਟੇ ਦਾ ਕੰਮ ਅਸੀਂ ਹੋਲਡ ਕੀਤਾ ਹੈ, ਸਾਡੇ ਸਾਥੀ ਇੱਕ ਘੰਟੇ ਬਾਅਦ ਹੋਰ ਜੱਦੋ ਜਹਿਦ ਨਾਲ, ਹੋਰ ਮ- ਮਤਲਬ ਪੂਰੀ ਐਨਰਜੀ ਦੇ ਨਾਲ ਕੰਮ ਕਰਨਗੇ ਤਾਂ ਕਿ ਇਸ ਘੰਟੇ ਦਾ ਕੰਮ ਨੂੰ ਅਸੀਂ ਸਾਡੇ ਪਾਲਿਸੀ ਹੋਲਡਰ ਨੂੰ ਕਿਸੇ ਹਾਂਜੀ ਹਾਂਜੀ ਮੈਡਮ।
ਹਾਂਜੀ, ਅੱਜ ਦਾ ਜਿਹੜਾ ਅਸੀਂ ਵਾਕਆਊਟ ਕਰ ਰਹੇ ਹਾਂ, All India Insurance Employees Association ਦੇ ਬੈਨਰ ਥੱਲੇ ਸਾਢੇ ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਦਾ ਸਾਡਾ ਇੱਕ ਘੰਟੇ ਦਾ ਵਾਕਆਊਟ ਹੈ। ਉਹਦੇ ਨਾਲ ਸਾਡਾ ਇਹ ਹੈ ਕਿ ਜਿਹੜੀ ਸਾਡੀ ਮੇਨ ਮੰਗ ਹੈ, ਜਿਹੜੀ ਅੱਜ ਵੀ ਸਾਡੀ Life Insurance Corporation of India ਵਿੱਚ ਜਿਹੜੀ ਕਲਾਸ ਥ੍ਰੀ ਫੋਰ ਕੈਡਰ ਵਿੱਚ ਭਰਤੀ ਨਹੀਂ ਹੋ ਰਹੀ ਦੋ ਹਜ਼ਾਰ ਵੀਹ ਤੋਂ ਬਾਅਦ, ਹੁਣ ਦੋ ਹਜ਼ਾਰ ਪੱਚੀ ਆ ਗਿਆ, ਪੰਜ ਸਾਲ ਤੋਂ ਕੋਈ ਇਸ 'ਤੇ ਗੱਲਬਾਤ ਨਹੀਂ ਹੋਈ ਕਿ ਕਲਾਸ ਥ੍ਰੀ ਫੋਰ 'ਚ ਰਿਕਰੂਟਮੈਂਟ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਦੋ ਹਜ਼ਾਰ ਚੌਵੀ ਪੱਚੀ 'ਚ ਰਿਟਾਇਰਮੈਂਟਸ ਹੋਈਆਂ, ਨੰਬਰ ਆਫ ਇੰਪਲਾਈਜ਼ ਇੰਨਾ ਘਟਿਆ, ਤਾਂ ਔਰ ਸਮੇਂ ਦੀ ਮੰਗ ਹੈ ਔਰ ਇੰਨਾ ਡਾਟਾ ਬੇਸ ਹੈ ਐਲ I C ਕੋਲ, ਇੰਨਾ ਪਾਲਿਸੀ ਹੋਲਡਰ ਹੈ, ਚਾਲੀ ਕਰੋੜ ਪਾਲਿਸੀ ਹੋਲਡਰ ਹੈ, ਉਹਨਾਂ ਦੀ ਸੇਵਾ ਦੇ ਲਈ ਬੰਦਿਆਂ ਦੀ ਤਾਂ ਜ਼ਰੂਰਤ ਹੈ। ਜੇ ਇੰਪਲਾਈਜ਼ ਹੋਣਗੇ ਤਾਂ ਹੀ ਪਾਲਿਸੀ ਹੋਲਡਰਾਂ ਨੂੰ ਵੀ ਬਿਹਤਰ ਸੇਵਾ ਦਿੱਤੀ ਜਾਏਗੀ। ਸਾਡੀ ਅੱਜ ਦੋ ਡਿਮਾਂਡਸ ਹੈ, ਇੱਕ ਐਲ I C 'ਚ ਕਲਾਸ ਥ੍ਰੀ ਫੋਰ ਦੀ ਭਰਤੀ ਅਤੇ ਇੱਕ ਦੂਸਰੀ ਹੈ ਕਿ ਸਾਡੀ All India Insurance Employees Association ਨੂੰ ਮਾਨਤਾ ਪ੍ਰਦਾਨ ਕਰੋ।
ਕਿੰਨੇ ਪੁਰਾਣੇ ਮੁਲਾਜ਼ਮ ਨੇ ਜੀ, ਹੁਣ ਉਹ ਕੁਛ ਸਮਾਂ ਉਹਨਾਂ ਰਹਿ ਗਿਆ ਰਿਟਾਇਰਮੈਂਟ ਨੂੰ, ਤੇ ਕਿੱਦਾਂ ਕੰਮ ਮੈਨੇਜ ਕਿੱਦਾਂ ਕਰਦੇ ਨੇ?
ਸਾਡੀ ਮੈਕਸੀਮਮ ਰਿਟਾਇਰਮੈਂਟ ਦਾ ਜਿਹੜਾ ਅਸੀਂ ਲੁਧਿਆਣਾ ਡਿਵੀਜ਼ਨ ਦੀ ਗੱਲ ਕਰੀਏ ਤਾਂ ਸਾਡੇ ਕੋਲ ਇੱਕ ਸੌ ਛਿਆਸੀ ਕਲਾਸ ਥ੍ਰੀ ਹੈ ਇਸ ਵੇਲੇ। ਉਹਦੇ ਵਿੱਚੋਂ ਇੱਕ ਸੌ ਛਿਆਸੀ ਦੇ ਵਿੱਚੋਂ ਅਸੀਂ ਜੇ ਇਸ ਸਾਲ ਦੇ ਦੋ ਹਜ਼ਾਰ ਪੱਚੀ 'ਚ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ ਤੀਹ ਤੋਂ ਲੈ ਕੇ ਪੈਂਤੀ ਇੰਪਲਾਈਜ਼ ਰਿਟਾਇਰ ਹੋ ਜਾਣਗੇ। ਤਾਂ ਜਿਸ ਤਰ੍ਹਾਂ ਸਟਾਫ ਘੱਟ ਰਿਹਾ, ਹਰ ਮਹੀਨੇ ਦੋ ਦੋ ਤਿੰਨ ਤਿੰਨ ਰਿਟਾਇਰਮੈਂਟਸ ਹੋ ਰਹੀਆਂ, ਤਾਂ ਆਉਣ ਵਾਲੇ ਆਫਿਸ ਖਾਲੀ ਹੋ ਰਹੇ ਹੈ। ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਜਦ ਤੱਕ ਯੰਗ ਬਲੱਡ ਨਹੀਂ ਆਏਗਾ ਤਾਂ ਐਨਰਜੀ ਨਹੀਂ ਮਿਲੇਗੀ।
ਐਲ I C ਦੇ ਕੋਲ ਤੁਹਾਡੇ ਕੋਲ ਕੋਈ ਨਾ ਗ੍ਰਾਹਕ ਵੀ ਘਟੇ ਹੋਣੇ ਆ ਵੀ ਕਿੱਦਾਂ?
ਨਹੀਂ, ਗ੍ਰਾਹਕ ਨਹੀਂ ਉਵੇਂ ਘਟੇ ਹੈ, ਠੀਕ ਹੈ, ਪ੍ਰਾਈਵੇਟਾਈਜੇਸ਼ਨ, ਪ੍ਰਾਈਵੇਟ ਕੰਪਨੀਜ਼ ਆਉਣ ਦੇ ਨਾਲ ਥੋੜ੍ਹਾ ਕੰਪੀਟੀਸ਼ਨ ਵਿੱਚ ਆ ਗਿਆ, ਪਰ ਫਿਰ ਵੀ ਐਲ I C ਤਰੱਕੀ 'ਤੇ ਹੈ। ਐਲ I C ਹਮੇਸ਼ਾ, ਹਾਲੇ ਵੀ L I C the market share ਹੈ ਜਿਹੜਾ ਉਹ ਨੰਬਰ ਵਨ 'ਤੇ ਹੈਗਾ। ਉਸ ਚੀਜ਼ ਦੀ ਕੋਈ ਨਹੀਂ ਹੈ, ਪਰ ਜਿਹੜਾ ਉਹਨੂੰ ਕੰਮ ਨੂੰ ਚਲਾਉਣ ਲਈ ਜਿਹੜਾ ਇੰਪਲਾਈਜ਼ ਦੀ ਜ਼ਰੂਰਤ ਹੈ, ਉਹ ਸਾਡੀ ਇੱਕ ਡਿਮਾਂਡ ਹੈ।
ਅਗਲੀ ਮੰਗ ਕੀ ਹੋਏਗੀ ਨਹੀਂ ਸੁਣਵਾਈ ਨਾ ਹੋਈ ਤਾਂ?
ਸਾਡਾ ਅਸੀਂ ਫਿਰ ਜੋ ਵੀ ਸਾਡੇ All India Insurance Employees Association ਵੱਲੋਂ ਕਾਲ ਹੋਏਗੀ ਔਰ ਮਾਰਚ ਵਿੱਚ ਫਿਰ ਇੱਕ ਘੰਟੇ ਦਾ ਵਾਕਆਊਟ ਕੀਤਾ ਜਾਏਗਾ ਜੇ ਨਹੀਂ ਇਹਦਾ ਕੋਈ ਹੱਲ ਨਿਕਲਦਾ ਤਾਂ।
ਧੰਨਵਾਦ।